ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ, ਆਪ ਜੀ ਬਹੁਤ ਪਿਆਰ ਬਖਸ਼ਦੇ ਹੋ ਵਾਹਿਗੁਰੂ ਜੀ, ਬਹੁਤ ਪਿਆਰ ਬਖਸ਼ਦੇ ਹੋ। ਹਾਂਜੀ ਵਾਹਿਗੁਰੂ ਜੀ, ਬਖਸ਼ਿਸ਼ਾਂ ਸ਼ੇਅਰ ਕਰਨੀ ਅਸੀਂ। ਗੁਰੂ ਸਾਹਿਬ ਬਹੁਤ ਬਹੁਤ ਪਿਆਰ ਕਰਦੇ ਆ ਵਾਹਿਗੁਰੂ ਜੀ। ਜਦੋਂ ਅਸੀਂ ਗੁਰੂ ਸਾਹਿਬ ਨੂੰ ਬੋਲਦੇ ਹਾਂ ਕਿ ਵਾਹਿਗੁਰੂ ਜੀ, ਅਸੀਂ ਤੁਹਾਡੇ ਬਣਨਾ ਹੈ, ਅਸੀਂ ਤੁਹਾਡੀ ਸੁਹਾਗਣ ਬਣਨਾ ਹੈ, ਅਸੀਂ ਨਾਮ ਜਪਣਾ ਹੈ, ਆਪਣਾ ਪਿਆਰਾ ਪੁੱਤਰ ਬਣਾ ਲਓ, ਤੇ ਵਾਹਿਗੁਰੂ ਜੀ, ਗੁਰੂ ਸਾਹਿਬ ਬਹੁਤ ਪਿਆਰ ਬਖਸ਼ਦੇ ਆ, ਬਹੁਤ ਸਪੈਸ਼ਲ ਫੀਲ ਕਰਾਉਂਦੇ ਆ। ਵਾਹਿਗੁਰੂ ਜੀ, ਲਾਸਟ ਵੀਕ ਗੁਰੂ ਸਾਹਿਬ ਅਨੰਦਪੁਰ ਸਾਹਿਬ ਲੈ ਕੇ ਗਏ ਤੇ ਸੰਗਤ ਵਿੱਚ ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਉੱਥੇ ਕਿ ਜਿਸ ਤਰ੍ਹਾਂ ਸੰਗਤ ਵਿੱਚ ਗਏ ਤੇ ਗੁਰੂ ਸਾਹਿਬ ਨੇ ਉੱਥੇ ਨਾਮ ਜਪਾਇਆ। ਵਾਹਿਗੁਰੂ ਜੀ ਬਹੁਤ ਪਿਆਰ ਬਖਸ਼ਿਆ, ਆਪਣੇ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ੇ। ਤੇ ਵਾਹਿਗੁਰੂ ਜੀ, ਜਿਸ ਤਰ੍ਹਾਂ ਅਸੀਂ ਨਾ ਆਪਸ ਵਿੱਚ ਸੰਗਤ ਕਰ ਰਹੇ ਸੀ, ਉੱਥੇ ਹੀ ਬੈਠੇ ਹੋਏ ਅਨੰਦਪੁਰ ਸਾਹਿਬ, ਤੇ ਮੇਰੇ ਕਜ਼ਨ ਨੇ ਕਿਹਾ ਕਿ ਬਈ ਸੰਗਤ ਵਿੱਚ ਤੁਸੀਂ ਜਾਂਦੇ ਹੋ, ਬਹੁਤ ਵਧੀਆ ਗੱਲ ਹੈ, ਲੇਕਿਨ ਨਾ ਤੈਨੂੰ ਥੋੜ੍ਹਾ ਇਤਿਹਾਸ ਬਾਰੇ ਨਾ ਮਤਲਬ ਪੜ੍ਹਨਾ ਚਾਹੀਦਾ, ਤੂੰ ਇਤਿਹਾਸ ਬਾਰੇ ਪੜ੍ਹ ਕਿ ਸਾਡਾ ਇਤਿਹਾਸ ਵਿੱਚ ਕੀ ਕੀ ਗੁਰੂ ਸਾਹਿਬ ਨੇ ਸ਼ਹੀਦੀਆਂ ਦਿੱਤੀਆਂ ਜਾਂ ਕੀ ਕੀ ਸਾਡੇ ਗੁਰੂ ਸਾਹਿਬ ਕਰਕੇ ਗਏ ਹੈ। ਤੇ ਵਾਹਿਗੁਰੂ ਜੀ, ਇਸ ਤਰ੍ਹਾਂ ਨਾ ਅਸੀਂ ਬੈਠੇ ਹੋਏ ਸੀ ਤੇ ਗੁਰੂ ਸਾਹਿਬ ਕੀਰਤਪੁਰ ਸਾਹਿਬ ਲੈ ਕੇ ਗਏ ਤੇ ਉੱਥੇ 1.5 ਘੰਟਾ ਗੁਰੂ ਸਾਹਿਬ ਨੇ ਆਪਣੀ ਸਿਫਤ ਸਲਾਹ ਸੁਣਾਈ ਤੇ ਬਹੁਤ ਬੈਰਾਗ ਬਖਸ਼ਿਆ, ਬਹੁਤ ਬੈਰਾਗ ਬਖਸ਼ਿਆ। ਗੁਰੂ ਸਾਹਿਬ ਦੀ ਬਹੁਤ ਕਿਰਪਾ ਸੀ ਵਾਹਿਗੁਰੂ ਜੀ, ਬਹੁਤ ਆਨੰਦ ਸੀਗਾ ਅਨੰਦਪੁਰ ਸਾਹਿਬ, ਬਹੁਤ ਆਨੰਦ ਸੀਗਾ। ਜਦੋਂ ਕੀਰਤਪੁਰ ਸਾਹਿਬ ਗੁਰੂ ਸਾਹਿਬ ਲੈ ਕੇ ਗਏ, ਜਿਸ ਤਰ੍ਹਾਂ ਅਸੀਂ ਗੁਰੂ ਸਾਹਿਬ ਦੇ ਕੋਲ ਬੈਠੇ ਹੋਏ ਸੀ, ਉੱਥੇ ਪਾਠ ਚੱਲ ਰਹੇ ਸੀ, ਨਾਲ ਗੁਰੂ ਸਾਹਿਬ ਦੀ ਸਿਫਤ ਸਲਾਹ ਚੱਲ ਰਹੀ ਸੀ ਵਾਹਿਗੁਰੂ ਜੀ। ਤੇ ਜਿਸ ਤਰ੍ਹਾਂ ਥੋੜ੍ਹੀ ਦੇਰ ਪਹਿਲੇ ਹੀ ਮੇਰੇ ਬ੍ਰਦਰ ਨਾਲ ਗੱਲ ਹੋਈ, ਕਜ਼ਨ ਨਾਲ ਗੱਲ ਹੋਈ ਸੀ ਕਿ ਬਈ ਮਤਲਬ ਜਿਸ ਤਰ੍ਹਾਂ ਤੁਸੀਂ ਥੋੜ੍ਹਾ ਬਹੁਤ ਆਪਣਾ ਹਿਸਟਰੀ ਬਾਰੇ ਪਤਾ ਕਰੋ ਕਿ ਬਈ ਸਾਡੀ ਹਿਸਟਰੀ ਦਾ ਸਾਨੂੰ ਕੁਛ ਨਹੀਂ ਪਤਾ, ਸਾਨੂੰ ਹਿਸਟਰੀ ਬਾਰੇ ਪਤਾ ਹੋਣਾ ਚਾਹੀਦਾ। ਤੇ ਵਾਹਿਗੁਰੂ ਜੀ, ਉੱਥੇ ਨਾ ਜਿਸ ਤਰ੍ਹਾਂ ਅਰਦਾਸ ਹੋ ਰਹੀ ਸੀ, ਮਤਲਬ ਸਾਈਡ 'ਤੇ ਨਾ ਅਰਦਾਸਾਂ ਚੱਲ ਰਹੀਆਂ ਸੀ ਤੇ ਗੁਰੂ ਸਾਹਿਬ ਉੱਥੇ ਲੈ ਗਏ ਤੇ ਮਤਲਬ ਭਾਈ ਸਾਹਿਬ ਨੂੰ ਕਿਹਾ, ਵਾਹਿਗੁਰੂ ਜੀ ਅਰਦਾਸ ਕਰ ਦਿਓ ਨਾਮ ਬਾਣੀ ਲਈ, ਗੁਰੂ ਸਾਹਿਬ ਬਹੁਤ ਭਗਤੀ ਕਰਾਉਣ। ਤੇ ਜਿਹੜੇ ਭਾਈ ਸਾਹਿਬ ਸੀਗੇ ਉਹਨਾਂ ਨੇ ਬਹੁਤ ਸਹਿਜ ਨਾਲ ਵਾਹਿਗੁਰੂ ਜੀ ਅਰਦਾਸ ਕੀਤੀ। ਤੇ ਅਰਦਾਸ ਕਰਨ ਤੋਂ ਬਾਅਦ ਜਿਸ ਤਰ੍ਹਾਂ ਉੱਥੇ ਕੀਰਤਨ ਚੱਲ ਰਿਹਾ ਸੀ ਤੇ ਜਦੋਂ ਉੱਥੇ ਕੀਰਤਨ ਹੋ ਰਿਹਾ ਸੀ ਤੇ 1.5 ਘੰਟਾ ਵਾਹਿਗੁਰੂ ਜੀ ਪਤਾ ਹੀ ਨਹੀਂ ਚੱਲਿਆ ਕਿੱਥੇ ਚਲਾ ਗਿਆ। ਤੇ ਉਸ ਤੋਂ ਬਾਅਦ ਮੇਰੇ ਕਜ਼ਨ ਉੱਠ ਕੇ ਚਲੇ ਗਏ ਤੇ ਉਹਨਾਂ ਨੇ ਕਿਹਾ ਕਿ ਤੂੰ ਆਪਣਾ ਇੱਥੇ ਕੀਰਤਨ ਸੁਣ ਤੇ ਫਿਰ ਅਸੀਂ ਮਿਲ ਜਾਵਾਂਗੇ ਬਾਅਦ ਵਿੱਚ ਬਾਹਰ।
ਤੇ ਵਾਹਿਗੁਰੂ ਜੀ 1-1.5 ਘੰਟੇ ਬਾਅਦ ਜਦੋਂ ਗੁਰੂ ਸਾਹਿਬ ਨੇ ਉਠਾਇਆ, ਬਹੁਤ ਵੈਰਾਗ ਬਖਸ਼ਿਆ, ਬਹੁਤ ਪਿਆਰ ਬਖਸ਼ਿਆ ਵਾਹਿਗੁਰੂ ਜੀ। ਤੇ ਉੱਠ ਕੇ ਜਦੋਂ ਮੈਂ ਬਾਹਰ ਗਈ ਆਪਣੇ ਬ੍ਰਦਰ ਨੂੰ ਲੱਭਣ, ਤੇ ਉਹ ਸੇਵਾ ਕਰ ਰਹੇ ਸੀ, ਭਾਬੀ ਜੀ ਔਰ ਬ੍ਰਦਰ ਸੇਵਾ ਕਰ ਰਹੇ ਸੀ। ਜਦੋਂ ਫਿਰ ਗੁਰੂ ਸਾਹਿਬ ਨੇ ਉੱਥੇ ਸੇਵਾ ਦਿੱਤੀ, ਭਾਂਡਿਆਂ ਦੀ ਸੇਵਾ ਕਰ ਰਹੇ ਸੀ, ਤੇ ਜਿਹੜੇ ਭਾਈ ਸਾਹਿਬ ਨੇ ਅਰਦਾਸ ਕੀਤੀ ਤੇ ਉਹ ਇੱਕਦਮ ਹੀ ਨਾ ਲੱਭਦੇ ਲੱਭਦੇ ਮੇਰੇ ਕੋਲ ਆ ਗਏ ਤੇ ਕਹਿੰਦੇ, ਵਾਹਿਗੁਰੂ ਜੀ ਇਹ ਲਓ, ਇਤਿਹਾਸ ਦੀ ਬੁੱਕ ਲੈ ਲਓ। ਤੇ ਮੈਂ ਵਾਹਿਗੁਰੂ ਜੀ ਨੂੰ ਕਿਹਾ, ਮੈਂ ਕਿਹਾ ਵਾਹਿਗੁਰੂ ਜੀ ਮੈਂ ਤੇ ਕੋਈ ਇਤਿਹਾਸ ਦੀ ਬੁੱਕ ਨਹੀਂ ਮੰਗੀ, ਮੈਂ ਤੇ ਕਿਹਾ ਸੀਗਾ ਕਿ ਇਹ ਵਾਲਾ ਸ਼ਬਦ ਸੁਣਾ ਦਿਓ। ਕਹਿੰਦੇ ਪਤਾ ਨਹੀਂ ਵਾਹਿਗੁਰੂ ਜੀ, ਸਾਨੂੰ ਤੇ ਮੈਸੇਜ ਆਇਆ ਸੀ ਕਿ ਇਤਿਹਾਸ ਦੀ ਬੁੱਕ ਦੇਣੀ ਹੈ ਤੇ ਅਸੀਂ ਤੇ ਤੁਹਾਨੂੰ ਇਤਿਹਾਸ ਦੀ ਬੁੱਕ ਦੇਣ ਆਏ ਹਾਂ, ਤੇ ਤੁਸੀਂ ਇਤਿਹਾਸ ਦੀ ਬੁੱਕ ਪੜ੍ਹ ਲੈਣਾ ਵਾਹਿਗੁਰੂ। ਮਤਲਬ ਵਾਹਿਗੁਰੂ ਜੀ ਦੇਖੋ, ਮਤਲਬ ਹਜੇ ਗੁਰੂ ਸਾਹਿਬ ਮਤਲਬ ਨੇ ਫੁਰਨਾ ਪਾਇਆ ਕਜ਼ਨ ਦੇ ਰਾਹੀਂ, ਉਹ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਆ ਕੇ ਕੀਰਤਪੁਰ ਸਾਹਿਬ ਵਿੱਚ ਜਦੋਂ ਅਸੀਂ ਬੈਠੇ ਹੋਏ ਸੀ ਤੇ ਕਿਸ ਤਰ੍ਹਾਂ ਇਤਿਹਾਸ ਦੀ ਬੁੱਕ ਆਪਣੇ ਆਪ ਹੀ ਆ ਕੇ ਪਕੜਾਤੀ। ਤੇ ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ, ਬਹੁਤ ਸ਼ੁਕਰਾਨਾ। ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਗੁਰੂ ਸਾਹਿਬ ਨੇ ਗੁਰਦੁਆਰੇ ਦੀ ਜਿਹੜੀ ਸੇਵਾ ਲਾਈ ਹੋਈ ਸੀ ਤੇ ਇਸ ਤਰ੍ਹਾਂ ਸੇਵਾ ਚੱਲ ਰਹੀ ਸੀ, ਤੇ ਜਿਸ ਤਰ੍ਹਾਂ ਮਨ ਬੜਾ ਚੰਚਲ ਹੈ, ਗੁਰੂ ਸਾਹਿਬ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਕੁਛ ਨਾ ਕੁਛ ਮੰਗਦਾ ਰਹਿੰਦਾ। ਤੇ ਫਿਰ ਗੁਰੂ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਗੁਰੂ ਸਾਹਿਬ ਜੀ ਤੁਸੀਂ ਸੇਵਾ ਲੈ ਰਹੇ ਹੋ, ਕੀ ਗੱਲ ਹੋ ਗਈ ਹੈ, ਕੋਈ ਕੈਂਡੀ ਕੁੰਡੀ ਨਹੀਂ ਦੇ ਰਹੇ, ਪਲੀਜ਼ ਕੋਈ ਕੈਂਡੀ ਦੇ ਦਿਓ ਨਾ, ਪਲੀਜ਼ ਵੈਰਾਗ ਬਖਸ਼ ਦਿਓ, ਸੁਰਤੀ ਲਗਵਾ ਦਿਓ, ਕੋਈ ਨਾ ਕੋਈ ਕੈਂਡੀ ਦੇ ਦਿਓ, ਪਲੀਜ਼ ਆਪਣੀ ਪ੍ਰੈਜ਼ੈਂਸ ਫੀਲ ਕਰਾਓ। ਫਿਰ ਗੁਰੂ ਸਾਹਿਬ ਨੇ ਵਾਹਿਗੁਰੂ ਜੀ ਉੱਥੇ ਬਹੁਤ ਪਿਆਰ ਬਖਸ਼ਿਆ, ਮਤਲਬ ਜਿਸ ਤਰ੍ਹਾਂ ਅਰਦਾਸਾਂ ਚੱਲ ਰਹੀਆਂ ਸੀ। ਫਿਰ ਜਿਸ ਤਰ੍ਹਾਂ ਹੀ ਨਾ ਵਾਹਿਗੁਰੂ ਜੀ ਗੁਰਦੁਆਰੇ ਦੀ ਸੇਵਾ ਖਤਮ ਹੋਈ, ਗੁਰਦੁਆਰੇ ਦੀ ਸਟੇਅਰਸ ਉਤਰ ਰਹੀ ਸੀ, ਇਤਨੀ ਦੇਰ ਵਿੱਚ ਨਾ ਇੱਕ ਬੜੀ ਪਿਆਰੀ ਜਿਹੀ ਬੱਚੀ ਆਈ ਤੇ ਆ ਕੇ ਨਾ ਮੈਨੂੰ ਇੱਕ ਮਤਲਬ ਕੈਂਡੀ ਦੇ ਗਈ, ਮਤਲਬ ਇੱਕ ਟੋਫੀ ਦੇ ਗਈ। ਤੇ ਵਾਹਿਗੁਰੂ ਜੀ ਉਸ ਟਾਈਮ ਗੁਰੂ ਸਾਹਿਬ ਲਈ ਇਤਨਾ ਸ਼ੁਕਰਾਨਾ ਨਿਕਲਾ, ਇਤਨਾ ਸ਼ੁਕਰਾਨਾ ਨਿਕਲਾ ਕਿ ਗੁਰੂ ਸਾਹਿਬ ਕਿਸ ਤਰ੍ਹਾਂ ਵਾਹਿਗੁਰੂ ਜੀ ਹਾਜ਼ਰ ਨਾਜ਼ਿਰ ਹੋ ਕੇ ਪਿਆਰ ਬਖਸ਼ਦੇ ਆ। ਅਸੀਂ ਥੋੜ੍ਹਾ ਜਿਹਾ ਨਾਮ ਜਪਦੇ ਹਾਂ, ਥੋੜ੍ਹਾ ਜਿਹਾ ਪਿਆਰ ਕਰਦੇ ਹਾਂ, ਉਹ ਕਿਤਨੇ ਭੰਡਾਰੇ ਭਰ ਦਿੰਦੇ। ਤੇ ਗੁਰੂ ਸਾਹਿਬ ਗੁਰਦੁਆਰੇ ਲੈ ਕੇ ਗਏ, ਉੱਥੇ ਸੇਵਾ ਚੱਲ ਰਹੀ ਸੀ ਤੇ ਉੱਥੇ ਇੱਕ ਅੰਕਲ ਬੈਠੇ ਹੁੰਦੇ ਤੇ ਰੋਜ਼ ਉਹਨਾਂ ਕੋਲ ਨਾ ਕੋਈ ਨਾ ਕੋਈ ਆ ਕੇ ਨਾ ਜਿਸ ਤਰ੍ਹਾਂ ਪਿਆਰ ਲੈਂਦਾ, ਉਹ ਬਹੁਤ ਮਤਲਬ ਬੜੀ ਪਿਆਰੀ ਰੂਹ ਹੈ, ਉੱਥੇ ਨਾਮ ਜਪਦੀ ਹੈ। ਤੇ ਅੰਦਰੋਂ ਦੀ ਨਾ ਫੁਰਨਾ ਆਇਆ ਕਿ ਅੰਕਲ ਜੀ ਕੋਲ ਜਾ ਕੇ ਨਾ ਪਿਆਰ ਲੈਂਦੀ ਆ। ਤੇ ਮੈਂ ਕਿਹਾ, ਫਿਰ ਇੱਕਦਮ ਹੀ ਮਨੋਂ ਆਇਆ, ਮੈਂ ਕਿਹਾ ਅੰਕਲ ਜੀ ਸਭ ਨੂੰ ਪਾਠ ਦਿੰਦੇ ਆ, ਤੇ ਫਿਰ ਜੇ ਉਹਨਾਂ ਨੇ ਮੈਨੂੰ ਪਾਠ ਦੇ ਦਿੱਤੇ ਤੇ ਜੇ ਪਾਠ ਨਾ ਕਰ ਸਕੀ ਤਾਂ। ਤੇ ਵਾਹਿਗੁਰੂ ਜੀ ਉਸ ਤੋਂ ਨਾ ਇੱਕ ਦਿਨ ਪਹਿਲੇ ਹੀ ਨਾ ਗੁਰੂ ਸਾਹਿਬ ਲਈ ਨਾ ਇੱਕ ਮਤਲਬ ਪਿਆਰ ਆ ਰਿਹਾ ਸੀ ਕਿ ਗੁਰੂ ਸਾਹਿਬ ਲਈ ਇੱਕ ਹੈਂਕੀ ਲੈ ਕੇ ਆਉਣਾ ਸੋਨਾ ਜਿਹਾ, ਤਾਂ ਕਿ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਹੈ।
ਉਸ ਹੈਂਕੀ ਨਾਲ। ਤੇ ਅਜੇ ਫੁਰਨਾ ਨਾ ਅੰਦਰ ਚੱਲ ਹੀ ਰਿਹਾ ਸੀਗਾ ਤੇ ਇੰਨੀ ਦੇਰ ਵਿੱਚ ਨਾ ਮਤਲਬ ਉੱਠ ਕੇ ਜਿਸ ਤਰ੍ਹਾਂ ਤਾਬਿਆਂ ਤੋਂ ਉੱਠ ਕੇ ਉੱਠੀ ਤੇ ਇੰਨੀ ਦੇਰ ਵਿੱਚ ਉਹਨਾਂ ਨੇ ਨਾ ਖੁਦ ਹੀ ਬੁਲਾ ਲਿਆ ਉਸ ਅੰਕਲ ਜੀ ਨੇ। ਤੇ ਮੈਨੂੰ ਆ ਕੇ ਮੈਨੂੰ ਉਹਨਾਂ ਨੇ ਪਿਆਰ ਕੀਤਾ ਤੇ ਇੱਕਦਮ ਹੀ ਨਾ ਆਪਣੀ ਪਾਕਟ ਵਿੱਚੋਂ ਨਾ ਇੱਕ ਹੈਂਕੀ ਕੱਢ ਕੇ ਦੇਤਾ। ਕਹਿੰਦੇ, ਇਹ ਹੈਂਕੀ ਪੁੱਤਰ ਲੈ ਤੇ ਆਪਣੇ ਘਰ ਵਿੱਚ ਜਾ ਕੇ ਨਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਬੋਲੀ ਵਾਹਿਗੁਰੂ, ਔਰ ਇਹ ਹੈਂਕੀ ਆਪਣੇ ਕੋਲ ਰੱਖ ਲਈ। ਇਹ ਗੁਰੂ ਸਾਹਿਬ ਦਾ ਪਿਆਰ ਹੈ। ਵਾਹਿਗੁਰੂ ਜੀ, ਅਜੇ ਮੇਰੇ ਮਨ ਵਿੱਚ ਹੈਂਕੀ ਲਈ ਪਿਆਰ ਆ ਹੀ ਰਿਹਾ ਸੀ, ਗੁਰੂ ਸਾਹਿਬ ਨੇ ਗੁਰਦੁਆਰੇ ਵਿੱਚ ਹੀ ਵਾਹਿਗੁਰੂ ਜੀ ਆਪਣਾ ਪਿਆਰ ਬਖਸ਼, ਆਪਣੇ ਫੇਰ ਤੋਂ ਪ੍ਰੈਜ਼ੈਂਸ ਦਾ ਅਹਿਸਾਸ ਕਰਾਇਆ। ਗੁਰੂ ਸਾਹਿਬ ਬਹੁਤ ਪਿਆਰ ਕਰਦੇ ਆ ਵਾਹਿਗੁਰੂ ਜੀ, ਬਹੁਤ ਪਿਆਰ ਕਰਦੇ ਵਾਹਿਗੁਰੂ ਜੀ। ਫਿਰ ਕੱਲ੍ਹ ਪਰਸੋਂ ਤੋਂ ਵਾਹਿਗੁਰੂ ਜੀ ਜਿਸ ਤਰ੍ਹਾਂ ਗੁਰੂ ਸਾਹਿਬ ਅੰਮ੍ਰਿਤ ਵੇਲੇ ਸੇਵਾ ਲੈਂਦੇ ਤੇ ਮਨ ਕਰ ਰਿਹਾ ਸੀ ਕਿ 5 ਵਜੇ ਦੀ ਵੀ ਕੋਈ ਸੇਵਾ ਮਿਲ ਜਾਏ, ਸੰਗਤੀ ਸੇਵਾ ਮਿਲ ਜਾਏ। ਵਾਹਿਗੁਰੂ ਜੀ, ਅਜੇ ਕੱਲ੍ਹ ਰਾਤੀ ਇਹ ਚੀਜ਼ ਸੋਚ ਹੀ ਰਹੀ ਸੀ ਕਿ ਗੁਰੂ ਸਾਹਿਬ 5 ਵਜੇ ਦੀ ਕੋਈ ਸੇਵਾ ਦੇ ਦਿਓ। ਰਸਨਾ ਨਾਲ ਸਿਮਰਨ ਕਰਨ ਦਾ ਮਨ ਕਰਦਾ, ਸਵੇਰੇ ਫਿਰ ਨੀਂਦ ਆਲਸ ਬਹੁਤ ਤੰਗ ਕਰਦੀ ਹੈ ਤੇ 5 ਤੋਂ ਸੇਵਾ ਤੋਂ ਵਾਹਿਗੁਰੂ ਜੀ ਇੰਨੀ ਦੇਰ ਵਿੱਚ ਸਿਮਰਨ 3 ਵਿੱਚ ਗਈ ਤੇ ਉਹਦੇ ਅੰਦਰ ਨਾ ਜਿੱਥੇ ਸੰਗਤ ਦਾ ਟਾਈਮ ਲਿਖਿਆ ਹੁੰਦਾ ਤੇ ਉਹਦੇ ਅੰਦਰ ਵਾਹਿਗੁਰੂ ਜੀ 5 ਤੋਂ 5:30 ਦਾ ਸਲੋਟ ਖਾਲੀ ਦਿਖ ਗਿਆ ਤੇ ਗੁਰੂ ਸਾਹਿਬ ਨੇ ਵਾਹਿਗੁਰੂ ਜੀ ਸੇਵਾ ਬਖਸ਼ੀ। ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ, ਬਹੁਤ ਸ਼ੁਕਰਾਨਾ। ਗੁਰੂ ਸਾਹਿਬ ਹਮੇਸ਼ਾ ਸਾਨੂੰ ਵਾਹਿਗੁਰੂ ਜੀ ਵਾਚ ਕਰਦੇ ਕਿ ਕਦੋਂ ਮੇਰਾ ਪੁੱਤਰ ਆਏਗਾ, ਕਦੋਂ ਨਾਮ ਮੰਗੇਗਾ, ਕਦੋਂ ਭਗਤੀ ਮੰਗੇਗਾ। ਪਰ ਵਾਹਿਗੁਰੂ ਜੀ, ਅਸੀਂ ਨਲਾਇਕ ਪੁੱਤਰ ਗੁਰੂ ਸਾਹਿਬ ਨੂੰ ਪਿਆਰ ਨਹੀਂ ਕਰਦੇ, ਅਸੀਂ ਲਾਲਚੀ ਹੈਗੇ ਹਾਂ, ਲਾਲਚ ਵਿੱਚ। ਬਟ ਗੁਰੂ ਸਾਹਿਬ ਸਾਡੇ ਲਾਲਚ ਵਿੱਚ ਵੀ ਸਾਨੂੰ ਬਹੁਤ ਪਿਆਰ ਕਰਦੇ। ਵਾਹਿਗੁਰੂ ਜੀ, ਇਹ ਛੋਟੀਆਂ ਛੋਟੀਆਂ ਬਖਸ਼ਿਸ਼ਾਂ ਸੀਗੀਆਂ ਜੋ ਗੁਰੂ ਸਾਹਿਬ ਸਪੈਸ਼ਲ ਬਹੁਤ ਫੀਲ ਕਰਾਉਂਦੇ ਆ ਆਪਣੇ ਬੱਚਿਆਂ ਨੂੰ। ਵਾਹਿਗੁਰੂ ਜੀ, ਬਹੁਤ ਬਹੁਤ ਸ਼ੁਕਰਾਨਾ ਹੈ ਵਾਹਿਗੁਰੂ ਜੀ, ਇੰਨੀ ਪਿਆਰੀ ਸੰਗਤ ਬਖਸ਼ੀ। ਇਹ ਸੰਗਤ ਨਾ ਹੁੰਦੀ ਤਾਂ ਵਾਹਿਗੁਰੂ ਜੀ ਅਸੀਂ ਵੈਸੇ ਹੀ ਬਹੁਤ ਕਰ ਰਹੇ ਸੀ, ਅੱਗੇ ਵੀ ਕਰਦੇ ਜਾਣਾ ਸੀ। ਵਾਹਿਗੁਰੂ ਜੀ ਕਿਰਪਾ ਕਰੋ, ਤਰਸ ਕੀਤਾ ਵਾਹਿਗੁਰੂ ਜੀ ਨੇ, ਸੰਗਤ ਬਖਸ਼ੀ, ਬਖਸ਼ਿਸ਼ਾਂ ਕੀਤੀ। ਗੁਰੂ ਸਾਹਿਬ ਦਾ ਹੁਕਮ ਹੋਇਆ ਸੀ ਬਖਸ਼ਿਸ਼ ਆਪਣੀ ਸ਼ੇਅਰ ਕਰੋ ਵਾਹਿਗੁਰੂ। ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ। ਗੁਰੂ ਸਾਹਿਬ ਬਹੁਤ ਨਾਮ ਜਪਾਣ, ਭਗਤੀ ਕਰਨ, ਆਪਣੇ ਨਾਲ ਟਰੂ ਲਵ ਕਰਨਾ ਸਿਖਾ ਦੇਣ ਵਾਹਿਗੁਰੂ ਜੀ, ਟਰੂ ਲਵ ਕਰਨਾ ਸਿਖਾ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।